ਕਸ਼ਮੀਰ ਗਿਆ ਸੀ, ਉੱਥੇ ਮੁਸਲਮਾਨਾਂ ਨੂੰ ਕਿਹਾ, ਮੈਂ ਕਿਹਾ, ਗਿੱਦੜ ਬਣਨ ਦੀ ਕੋਸ਼ਿਸ਼ ਨਾ ਕਰਿਓ। ਉਹ ਬੜੇ ਹੈਰਾਨ ਹੋਏ, ਮੈਨੂੰ ਕਹਿੰਦੇ, "ਇਮਾਮ ਸਾਹਿਬ, ਗਿੱਦੜ ਕਿਉਂ ਕਹਿ ਰਹੇ ਹੋ ਤੁਸੀਂ?" ਮੈਂ ਕਿਹਾ, ਇੱਦਾਂ ਹੈ ਨਾ ਕਿ ਜਦੋਂ ਕੋਈ ਬੰਦਾ ਕਿਤੇ ਘੱਟ ਗਿਣਤੀ 'ਚ ਹੁੰਦਾ ਹੈ ਤੇ ਉੱਥੇ ਜਿਹੜੇ ਬਹੁ ਗਿਣਤੀ ਲੋਕ ਹੁੰਦੇ ਨਾ, ਉਹ ਗਿੱਦੜਾਂ ਵਾਂਗੂ ਇਕੱਠੇ ਹੋ ਜਾਂਦੇ ਉਹਦੇ ਖਿਲਾਫ। ਮੈਂ ਕਿਹਾ, ਇੱਥੇ ਦੇ ਹਿੰਦੂਆਂ ਨੂੰ ਤੁਸੀਂ ਬੁਲਾਇਆ ਆਪਣੇ ਕੋਲ? ਉਹ ਕਹਿੰਦੇ, "ਹਾਂ ਜੀ, ਪ੍ਰੋਗਰਾਮ 'ਚ ਬੁਲਾਇਆ।" ਮੈਂ ਕਿਹਾ, ਤੁਸੀਂ ਗਏ ਮੰਦਰ? ਕਹਿੰਦੇ, "ਅਸੀਂ ਨਹੀਂ ਗਏ ਉਹਨਾਂ ਦੇ ਪ੍ਰੋਗਰਾਮ 'ਚ।" ਮੈਂ ਕਿਹਾ, ਸਿੱਖ ਹੈਗੇ ਇੱਥੇ? ਇਹ ਕਰਨਾ ਵੈਲੀ ਦੀ ਗੱਲ ਦੱਸਦਾ ਤੁਹਾਨੂੰ, ਤੁਸੀਂ ਪਤਾ ਕਰ ਸਕਦੇ ਹੋ ਉੱਥੇ ਜਾ ਕੇ। ਮੈਂ ਕਿਹਾ, ਉਹਨਾਂ ਨੂੰ ਬੁਲਾਇਆ? ਕਹਿੰਦੇ, "ਹਾਂ ਜੀ, ਅਸੀਂ ਦੱਸਿਆ ਕਿ ਇਮਾਮ ਸਾਹਿਬ ਆ ਰਹੇ।" ਮੈਂ ਚਲੋ, ਇੱਕ ਪ੍ਰੋਗਰਾਮ ਉੱਥੇ ਗੁਰਦੁਆਰਾ ਸਾਹਿਬ 'ਚ ਕੀਤਾ, ਕਰਨਾ ਦੇ ਗੁਰਦੁਆਰਾ ਸਿੰਘ ਸਭਾ 'ਚ। ਇੱਕ ਪ੍ਰੋਗਰਾਮ ਉੱਥੇ ਸ਼ਾਰਦਾ ਦੇਵੀ ਦੇ ਮੰਦਿਰ ਦੇ ਵਿੱਚ, ਉੱਥੇ ਪੰਡਤ ਜੀ ਨੂੰ ਅਸੀਂ ਜਾ ਕੇ ਮਿਲੇ, ਉੱਥੇ ਕੀਤਾ। ਤੇ ਮੈਂ ਉਹਨਾਂ ਮੁਸਲਮਾਨਾਂ ਨੂੰ ਕਿਹਾ, ਮੈਂ ਕਿਹਾ, ਇਸਲਾਮ ਦਾ ਇਤਿਹਾਸ ਇਹ ਕਹਿੰਦਾ ਕਿ ਅਸੀਂ ਗਿੱਦੜ ਨਹੀਂ ਹੈਗੇ। ਗਿੱਦੜ ਮਤਲਬ ਕਿਤੇ ਇੱਕ ਕੌਮ ਦਾ ਇੱਕ ਬੰਦਾ ਰਹਿੰਦਾ, ਇੱਕ ਘਰ ਹੈ ਜਾਂ ਇੱਕ ਧਰਮ ਸਥਾਨ ਹੈ, ਤੇ ਉੱਥੇ ਦੂਜੀ ਕੌਮ ਦੇ ਲੋਕ ਅਗਰ 1000 ਬੰਦੇ ਰਹਿੰਦੇ ਤੇ ਉਹ ਇਕੱਠੇ ਹੋ ਜਾਣ ਉਹਦੇ ਖਿਲਾਫ। ਇਹ ਤਾਂ ਗਿੱਦੜਾਂ ਵਾਲਾ ਕੰਮ ਹੋਇਆ ਨਾ। ਗਿੱਦੜ ਨਾ ਪੰਜਾਬੀ ਬਣਦੇ ਆ, ਨਾ ਦੁਨੀਆ ਦੀ ਕੋਈ ਵੀ ਅੱਛੀ ਕੌਮ ਗਿੱਦੜ ਨਹੀਂ ਬਣਨਾ ਚਾਹੁੰਦੀ। ਇਸ ਲਈ ਬਹੁ ਗਿਣਤੀਆਂ, ਚਾਹੇ ਮੁਸਲਮਾਨ ਹੋਣ, ਚਾਹੇ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਈਸਾਈ ਹੋਣ, ਚਾਹੇ ਬੋਧੀ ਹੋਣ, ਪੂਰੀ ਦੁਨੀਆ ਦੇ ਲੋਕਾਂ ਨੂੰ ਕਹਿਣਾ, ਜਿੱਥੇ ਤੁਹਾਡੀ ਗਿਣਤੀ ਜ਼ਿਆਦਾ ਹੈ ਔਰ ਕਿਸੇ ਹੋਰ ਧਰਮ ਦੀ ਗਿਣਤੀ ਤੁਹਾਡੇ ਤੋਂ ਘੱਟ ਹੈ, ਤੇ ਗਿੱਦੜ ਬਣ ਕੇ ਉਹਨਾਂ ਦੇ ਦੁਆਲੇ ਨਾ ਹੋਈਓ, ਉਹਨਾਂ ਨੂੰ ਇੱਜ਼ਤ ਦਈਓ, ਮਾਣ ਦਈਓ, ਸਤਿਕਾਰ ਦਈਓ, ਕਿਉਂਕਿ ਬਹਾਦਰ ਆਦਮੀ ਉਹੀ ਹੁੰਦਾ ਜਿਹੜਾ ਕਮਜ਼ੋਰ ਨੂੰ ਨਾਲ ਲਾ ਕੇ ਰੱਖਦਾ। ਕਮਜ਼ੋਰ ਨੂੰ ਹੋਰ ਦਬਕਾਣਾ ਆਪਣੀ ਤਾਦਾਦ ਦੇ ਬਲ ਦੇ ਉੱਤੇ, ਇਹ ਸਿਵਾਏ ਗਿੱਦੜਾਂ ਦੇ ਹੋਰ ਕਿਸੇ ਦਾ ਕੰਮ ਨਹੀਂ।
ਤੁਸੀਂ ਇੱਕ ਪਿੱਛੇ ਬੜੀ ਵੱਡੀ ਐਗਜ਼ਾਮਪਲ ਸੈੱਟ ਕੀਤੀ, ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ। ਜੀ। ਗੁਰਦੁਆਰਾ ਸਾਹਿਬ ਦੀ ਨੀਂਹ ਤਾਂ ਤੁਸੀਂ ਰੱਖੀ। ਜੀ। ਦੂਜੇ ਪਾਸੇ ਜੇ ਮਸਜਿਦ ਆਲਮਗੀਰ ਸਾਹਿਬ, ਜੇ ਆਲਮਗੀਰ ਪਿੰਡ ਦੇ ਵਿੱਚ ਬਣਦੀ ਹੈ, ਤਾਂ ਉੱਥੇ ਮਸਜਿਦ ਦੀ ਜਿਹੜੀ ਤੁਸੀਂ ਨੀਂਹ ਰਖਾਈ, ਉਹ ਸਿੱਖ ਸਮਾਜ ਤੋਂ ਰਖਾਈ। ਜੀ। ਸਰਦਾਰਾਂ ਤੋਂ ਰਖਾਈ। ਅਸੀਂ ਵੀ ਦੋਨੋਂ ਵੀਡੀਓਜ਼ ਦੇ ਵਿੱਚ, ਚਲੋ, ਮੈਂ ਵੀ ਉੱਥੇ ਸੀ ਕੀਤੀਆਂ, ਪਰ ਇੱਕ ਐਗਜ਼ਾਮਪਲ ਜ਼ਰੂਰ ਸੈੱਟ ਕਰ ਦਿੱਤੀ।
ਅਸਲ ਦੇ ਵਿੱਚ ਕੀ ਹੈ ਕਿ punjab ਦੀ ਧਰਤੀ ਜਿਹੜੀ ਹੈ, ਉਹ ਸ਼ੁਰੂ ਤੋਂ, ਮੈਂ ਪਰਸੋਂ ਬਰਨਾਲੇ ਸੀਗਾ, ਉੱਥੇ ਇੱਕ ਗੱਲ ਵੀ ਅਸੀਂ ਵਿਚਾਰੀ ਨਾਲ, ਇਹ ਜਿਹੜੀ ਸਰਵ ਧਰਮ ਏਕਤਾ ਦੀ ਜਿਹੜੀ ਗੱਲ ਹੈ, ਇਹ ਵਿਸ਼ਵ ਦੇ ਵਿੱਚ ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਕੀਤੀ। ਅਗਰ ਤੁਸੀਂ ਇਤਿਹਾਸ ਨੂੰ ਪੜ੍ਹਨਾ ਉਹਨਾਂ ਨੇ ਹੀ ਕਿਹਾ ਕਿ ਵੀ ਮੈਂ ਚਾਹੁੰਦਾ ਕਿ ਇੱਕ ਮੁਸਲਮਾਨ ਚੰਗਾ ਮੁਸਲਮਾਨ ਬਣੇ, ਇੱਕ ਹਿੰਦੂ ਚੰਗਾ ਹਿੰਦੂ ਬਣੇ।
ਬਿਲਕੁਲ ਸਹੀ।
ਹੁਣ ਜਿਸ ਸੂਬੇ ਤੋਂ, ਜਿਸ ਮਿੱਟੀ ਤੋਂ ਸਾਰੇ ਲੋਕਾਂ ਨੂੰ ਇਹ ਕਿਹਾ ਗਿਆ ਹੋਵੇ ਵੀ ਆਪਣੇ ਆਪਣੇ ਧਰਮ 'ਚ ਤਾਂ ਰਹੀਓ, ਲੇਕਿਨ ਦੂਸਰੇ ਧਰਮ ਨੂੰ ਨਿੰਦਿਓ ਨਾ। ਆਪਣੇ ਧਰਮ ਦੇ ਵਿੱਚ ਰਹੀਓ, ਲੇਕਿਨ ਦੂਸਰੇ ਧਰਮ ਦੀ ਬੁਰਾਈ ਨਾ ਕਰਿਓ। ਆਪਣੇ ਧਰਮ 'ਚ ਰਹੀਓ, ਲੇਕਿਨ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਨੂੰ ਕਾਇਮ ਰੱਖਿਓ। ਤੇ ਉਸੀ ਧਰਮ ਦੇ ਵਿੱਚ, ਉਸੀ ਸੂਬੇ ਦੇ ਵਿੱਚ ਅਗਰ ਇੱਦਾਂ ਦੀਆਂ ਮਿਸਾਲਾਂ ਨਹੀਂ ਕਾਇਮ ਕੀਤੀਆਂ ਜਾਣਗੀਆਂ ਤੇ ਹੋਰ ਕਿੱਥੇ ਕਾਇਮ ਕੀਤੀਆਂ ਜਾਣਗੀਆਂ? ਤੇ ਇਸ ਲਈ ਮੈਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ, ਮੈਂ ਤਾਂ ਅਕਸਰ ਕਹਿਣਾ ਹੁੰਦਾ ਕਿ ਅਗਰ ਅਸਲੀ ਭਾਰਤ ਦੇਖਣਾ ਤੇ punjab 'ਚ ਆਓ।
punjab 'ਚ ਆਓ।
ਤੇ ਇੱਥੇ ਆ ਕੇ ਦੇਖੋ ਵੀ ਕਿਸ ਤਰ੍ਹਾਂ ਲੋਕ ਪਿਆਰ ਦੇ ਨਾਲ, ਮੁਹੱਬਤ ਦੇ ਨਾਲ ਇੱਕ ਦੂਸਰੇ ਦੇ ਨਾਲ ਰਹਿ ਰਹੇ ਨੇ।
ਪਰ ਇਹ ਗੱਲ ਨਾ, ਭਾਈ ਮਰਦਾਨਾ ਕਿੰਨੇ ਸਾਲ ਗੁਰੂ ਸਾਹਿਬ ਨਾਲ ਰਹੇ, ਪਰ ਗੁਰੂ ਸਾਹਿਬ ਨੇ ਕਦੇ ਇਹ ਨਹੀਂ ਕਿਹਾ ਵੀ ਤੂੰ ਸਿੱਖ ਬਣ ਜਾ, ਜੀ, ਤੂੰ ਆਪਣਾ ਧਰਮ ਚੇਂਜ ਕਰ ਲੈ। ਉਹ ਭਾਈ ਮਰਦਾਨਾ ਜੀ ਮੁਸਲਿਮ ਸਮਾਜ ਦੇ ਵਿੱਚ ਪੈਦਾ ਹੋਏ, ਮੁਸਲਿਮ ਧਰਮ ਦੇ ਵਿੱਚ ਹੋਏ, ਉਹ ਜਦੋਂ ਦੁਨੀਆ ਤੋਂ ਗਏ ਨੇ, ਉਹ ਮੁਸਲਮਾਨ ਹੀ ਰਹੇ ਨੇ। ਜੇ ਭਾਈ ਬਾਲਾ ਜੀ ਜੇ ਹਿੰਦੂ ਧਰਮ ਤੋਂ ਸਨ, ਤਾਂ ਉਹ ਹਿੰਦੂ ਧਰਮ ਦੇ ਵਿੱਚ ਹੀ ਰਹੇ ਨੇ।
ਜੀ।
ਬਸ ਮੈਂ ਤੁਹਾਡੇ ਨਾਲ ਇਹੀ ਕਹਿਣਾ ਚਾਹੁੰਦਾ ਸਾਰੇ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਕਿ ਗੱਲਾਂ ਤਾਂ ਅਕਸਰ ਹੁੰਦੀਆਂ ਹੀ ਰਹਿੰਦੀਆਂ, ਲੇਕਿਨ ਆਪਾਂ ਜਿਸ ਤਰੀਕੇ ਦੇ ਨਾਲ ਬੜੀ ਤੇਜ਼ੀ ਨਾਲ ਅੱਗੇ ਵਧਦੇ ਪਏ ਹਾਂ ਔਰ ਕਾਰੋਬਾਰ 'ਚ ਵੀ ਅੱਗੇ ਜਾ ਰਹੇ ਹਾਂ ਔਰ ਬਿਲਡਿੰਗਾਂ ਪੱਖੋਂ ਵੀ, ਸਟਾਈਲ ਆਫ ਲਿਵਿੰਗ ਵੀ ਬਹੁਤ ਅੱਛਾ ਹੋ ਰਿਹਾ। ਲੇਕਿਨ ਇਹਦੇ ਸਭ ਦੇ ਵਿੱਚ ਇੱਕ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਕਿਤੇ ਨਾ ਕਿਤੇ ਆਪਣੀ ਮਾਂ ਬੋਲੀ ਨੂੰ ਜਿਹੜਾ ਹੈ ਉਹ ਕਿਤੇ ਨਾ ਕਿਤੇ ਪਿੱਛੇ ਲੈ ਕੇ ਜਾ ਰਹੇ ਹਾਂ। ਤੇ ਮੈਂ ਸਾਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਚਾਹੇ ਉਹ ਮੁਸਲਮਾਨ ਨੇ, ਚਾਹੇ ਉਹ ਸਿੱਖ ਨੇ, ਚਾਹੇ ਉਹ ਹਿੰਦੂ ਨੇ, ਤਿੰਨਾਂ ਕੌਮਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਧਰਮ ਨੂੰ, ਬੋਲੀ ਨੂੰ ਆਧਾਰ ਨਾ ਬਣਾਓ। ਇਹ ਬੋਲੀ ਹੀ ਹੈ ਜਿਹਨੇ ਤੁਹਾਨੂੰ ਔਰ ਮੈਨੂੰ ਆਪਸ ਦੇ ਵਿੱਚ ਜੋੜਿਆ ਹੋਇਆ ਹੈ। ਮਾਂ ਬੋਲੀ ਦਾ ਐਡਾ ਵੱਡਾ ਫਾਇਦਾ ਇਹ ਹੈ, ਐਡਾ ਵੱਡਾ ਸਤਿਕਾਰ ਇਹ ਹੈ ਕਿ ਮਿਸਾਲ ਦੇ ਤੌਰ ਤੇ ਕੋਈ ਹਿੰਦੂ ਵੀਰ ਹੈ, ਕੋਈ ਸਿੱਖ ਵੀਰ ਹੈ, ਕੋਈ ਮੁਸਲਮਾਨ ਹੈ, ਕੋਈ ਦਲਿਤ ਵੀਰ ਹੈ, ਕੋਈ ਜੈਨੀ ਵੀਰ ਹੈ, ਅਸੀਂ ਸੱਤ ਸਮੁੰਦਰ ਪਾਰ ਜਦੋਂ ਮਿਲਦੇ ਹਾਂ, ਉਹ ਕਹਿੰਦਾ, "ਹਾਂ ਵੀ ਪੰਜਾਬੀ ਹੋ?" ਪੰਜਾਬੀ ਬੋਲੀ ਤੋਂ ਹੀ ਨਾਲ ਹੀ ਜੱਫੀ ਪਾ ਲਈ ਦੀ ਹੈ। ਜੇ ਸਾਡੀ ਮਾਂ ਬੋਲੀ ਇੱਕ ਨਾ ਹੁੰਦੀ, ਫਿਰ ਕਿਹਨੇ ਜੱਫੀਆਂ ਪਵਾਉਣੀਆਂ ਸੀ? ਜੇ ਮਾਂ ਬੋਲੀ ਇੱਕ ਨਾ ਹੁੰਦੀ, ਫਿਰ ਕਿੱਥੇ ਗਲਵੱਕੜੀ ਪੈਣੀ ਸੀ? ਜੇ ਮਾਂ ਬੋਲੀ ਇੱਕ ਨਾ ਹੁੰਦੀ, ਇਹ ਪਿਆਰ, ਮਿਠਾਸ, ਮੁਹੱਬਤਾਂ ਕਿੱਥੋਂ ਹੋਣੀਆਂ ਸੀ? ਤੇ ਇਸ ਲਈ ਆਪਣੀ ਮਾਂ ਬੋਲੀ ਨੂੰ ਨਾ ਛੱਡੋ, ਆਪਣੀ ਆਉਣ ਵਾਲੀ ਨਸਲਾਂ ਨੂੰ ਮਾਂ ਬੋਲੀ ਸਿਖਾਓ, ਆਪਣੇ ਕਾਰੋਬਾਰ ਦੇ ਵਿੱਚ ਮਾਂ ਬੋਲੀ ਨੂੰ ਲਿਖੋ, ਆਪਣੀ ਸਿੱਖਿਆ ਪ੍ਰਣਾਲੀ 'ਚ ਮਾਂ ਬੋਲੀ ਨੂੰ ਲੈ ਕੇ ਆਓ।